ਲੈ ਵੀ ਟਾਈਲਾਂ ਦਾ ਭਰਿਆ ਹੋਇਆ ਟਰਾਲਾ ਮੌੜ ਮੰਡੀ ਤੋਂ ਜੰਮੂ ਕਸ਼ਮੀਰ ਨੂੰ ਜਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਜੰਮੂ ਕਸ਼ਮੀਰ ਚ ਆਹ ਟਾਈਲਾਂ ਹੋਣੀਆਂ ਨਹੀਂ? ਹੈਗੀਆਂ ਤਾਂ ਹੈਗੀਆਂ ਨੇ, ਪਰ ਉਹ ਕੁਆਲਿਟੀ ਨਹੀਂ ਹੈਗੀ। ਇੱਥੇ ਜਿਹੜੀ ਤੁਹਾਨੂੰ ਕੁਆਲਿਟੀ ਮਿਲੂ ਮੌੜ ਮੰਡੀ ਦੇ ਵਿੱਚ, ਉਹ ਤੁਹਾਨੂੰ ਕਿਤੇ ਨਹੀਂ ਮਿਲਣੀ ਹੈਗੀ। ਕੱਲੀਆਂ ਟਾਈਲਾਂ ਨਹੀਂ, ਫਲੋਰ ਟਾਈਲ ਜਿਹੜੀ ਕੰਧ ਤੇ ਲੱਗਣ ਵਾਲੀ ਟਾਈਲ, ਬਾਥਰੂਮਾਂ ਦਾ ਸਾਰਾ ਸਮਾਨ, ਟੂਟੀਆਂ ਦਾ ਸਾਰਾ ਸਮਾਨ। ਬਾਬੂ ਜੀ, ਇਹੋ ਜਿਹਾ ਤੁਹਾਡੇ ਕੋਲੇ ਕਿਹੋ ਜਿਹਾ ਮਟੀਰੀਅਲ ਹੈ ਵੀ ਤੁਹਾਡਾ ਸਮਾਨ ਜੰਮੂ ਕਸ਼ਮੀਰ ਤੱਕ ਜਾਂਦਾ ਹੈ?
ਇਹਦਾ ਰੀਜ਼ਨ ਇਹ ਹੈ ਜੀ, ਆਪਣੇ ਕੋਲ ਮਿਲਦਾ ਬੈਸਟ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਠੀਕ ਹੈ ਜੀ।
ਤੇ ਸਾਡੀ ਸਪੈਸ਼ਲਟੀ ਹੈ ਐਂਡਲੈਸ ਟਾਈਲ ਬਸ।
ਠੀਕ ਹੈ ਜੀ, ਤੇ ਰੇਟ ਰੂਟ ਦੱਸੋ ਕੁਛ ਮਾੜਾ ਜਿਹਾ।
ਰੇਟ ਸਾਡੀ ਦੇਖੋ, ਐਂਡਲੈਸ ਟਾਈਲ ਹੈ, ਜਿਵੇਂ ਆਹ ਪਿਆ ਰੇਸ਼ਾ ਦਾ ਰੇਸ਼ਾ ਮਿਲਿਆ ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ।
ਠੀਕ ਹੈ ਜੀ।
ਸਭ ਤੋਂ ਲੇਟੈਸਟ ਪੈਟਰਨ ਮਿਲਿਆ, ਕੋਈ ਵੀ ਪੈਟਰਨ ਇਹ ਜਿਹੜਾ ਛੇ ਮਹੀਨੇ ਪੁਰਾਣਾ ਹੋਵੇ ਮਤਲਬ।
ਤੇ ਗ੍ਰੇਨਾਈਟ ਦਾ ਆਪਣੇ ਕੋਲ ਕੀ ਰੇਟ ਹੈ ਜੀ?
ਗ੍ਰੇਨਾਈਟ ਸਾਊਥ, ਰਾਜਸਥਾਨ ਸਾਰੇ ਆਪਣੇ ਕੋਲੇ ਪੈਂਹਠ ਸੱਤਰ ਰੁਪਏ ਤੋਂ ਸ਼ੁਰੂ ਹੋ ਜਾਣਗੇ।
A to Z ਪਿਆ ਆਪਣੇ ਕੋਲ।
ਡਿਲੀਵਰੀ ਸਾਰੇ ਆਲ ਇੰਡੀਆ 'ਚ ਡਿਲੀਵਰੀ ਹੋ ਜਾਂਦੀ ਹੈ ਤੇ ਉਹ ਵੀ ਬਹੁਤ ਜਾਇਜ਼ ਰੇਟਾਂ।
ਦੋਸਤੋ, ਜੇ ਤੁਸੀਂ ਇਹ ਸਾਰਾ ਸਮਾਨ ਲੈਣਾ ਜਿੰਨਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੁਸੀਂ ਆਹ ਨੰਬਰ ਤੇ ਫੋਨ ਕਰਕੇ ਹੀ ਪਤਾ ਕਰ ਸਕਦੇ ਹੋ ਤੇ ਰੇਟ ਦੀ ਪੂਰੀ ਫੁੱਲ ਗਾਰੰਟੀ ਹੈ ਵੀ ਰੇਟ ਬਹੁਤ ਜਾਇਜ਼ ਹੋਊਗਾ ਤੁਹਾਡੀ।